ਰਮੇਸ਼ ਆਪਣੀ ਮਾਂ ਦਾ ਇਕੱਲਾ ਪੁੱਤ ਸੀ। ਉਹ ਕਿਸੇ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ ਤੇ 6 ਮਹੀਨਿਆਂ ਬਾਅਦ ਆਪਣੇ ਘਰੇ ਆਉਂਦਾ ਸੀ ਤਾਂ ਉਸ ਨੂੰ ਇੱਕ ਮਹੀਨੇ ਦੀ ਛੁੱਟੀ ਮਿਲਦੀ ਸੀ। ਉਸ ਦੇ ਘਰ ਵਿੱਚ ਉਸ ਦੀ ਇੱਕ ਬੁੱਢੀ ਮਾਂ ਤੇ ਘਰਵਾਲੀ ਤੇ ਦੋ ਬੱਚੇ ਰਹਿੰਦੇ ਸੀ। ਰਮੇਸ਼ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਸੀ ਤੇ ਉਸ ਨੇ ਆਪਣੀ ਮਾਂ ਨੂੰ ਮਿਹਨਤ ਕਰਦੇ ਵੇਖਿਆ ਸੀ ਕਿ ਕਿਸ ਤਰ੍ਹਾਂ ਮਾਂ ਨੇ ਉਸ ਨੂੰ ਪੜ੍ਹਾਇਆ ਲਿਖਾਇਆ ਤੇ ਕਾਬਲ ਬਣਾਇਆ, ਤੇ ਅੱਜ ਉਹ ਨੌਕਰੀ ਕਰ ਰਿਹਾ ਸੀ ਤੇ ਫੌਜ ਵਿੱਚ ਸੀ। ਜੇਕਰ ਉਸ ਦੀ ਮਾਂ ਮਿਹਨਤ ਨਾ ਕਰਦੀ ਤਾਂ ਉਹ ਵੀ ਆਪਣੇ ਪਿਓ ਵਾਂਗ ਮਜ਼ਦੂਰੀ ਕਰਦਾ। ਜਦੋਂ ਛੋਟਾ ਸੀ, ਮਾਂ ਦੂਜਿਆਂ ਦੇ ਘਰਾਂ ਵਿੱਚ ਭਾਂਡੇ ਮਾਂਜਦੀ, ਫਿਰ ਜਾ ਕੇ ਪੈਸੇ ਇਕੱਠੇ ਹੁੰਦੇ ਸੀ ਤੇ ਮੇਰੀ ਪੜ੍ਹਾਈ ਤੇ ਲਾ ਦਿੰਦੀ ਸੀ। ਉਸ ਦਾ ਪਿਓ ਤਾਂ ਉਸ ਨੂੰ ਨਿਆਣੇ ਹੁੰਦੇ ਹੀ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਸੀ। ਬਸ ਇੱਕ ਮਾਂ ਸੀ ਜਿਸ ਨੇ ਉਸ ਨੂੰ ਮਾਂ ਤੇ ਪਿਓ ਦੋਨਾਂ ਦਾ ਪਿਆਰ ਦਿੱਤਾ, ਇੰਨਾ ਪੜ੍ਹਾਇਆ ਤੇ ਕਾਬਲ ਬਣਾਇਆ। ਜਦੋਂ ਵੀ ਛੁੱਟੀਆਂ ਵਿੱਚ ਉਹ ਘਰ ਆਉਂਦਾ ਤਾਂ ਸਭ ਤੋਂ ਪਹਿਲਾਂ ਆਪਣੀ ਮਾਂ ਦੇ ਕਮਰੇ ਵਿੱਚ ਜਾਂਦਾ, ਉਸ ਦੇ ਕੋਲ ਬੈਠਦਾ, ਸੁੱਖ ਦੁੱਖ ਦੀਆਂ ਗੱਲਾਂ ਪੁੱਛਦਾ। ਪਰ ਉਸ ਦੀ ਘਰਵਾਲੀ ਮੀਨਾ ਮਾਂ ਤੇ ਪੁੱਤ ਦਾ ਪਿਆਰ ਬਿਲਕੁਲ ਪਸੰਦ ਨਹੀਂ ਕਰਦੀ ਸੀ। ਜਦੋਂ ਵੀ ਆਪਣੀ ਮਾਂ ਕੋਲ ਜਾਂਦਾ ਤਾਂ ਮੀਨਾ ਚਿੜ ਜਾਂਦੀ। ਉਸ ਨੂੰ ਲੱਗਦਾ ਕਿ ਬਸ ਬੁੱਢੀ ਨੂੰ ਘਰੋਂ ਕੱਢ ਦੇਵੇ ਤੇ ਆਪਣੇ ਘਰ ਵਾਲੇ ਨੂੰ ਕਬਜ਼ੇ ਵਿੱਚ ਲੈ ਲਵੇ। ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋਣ ਵਾਲੀਆਂ ਸੀ। ਮੀਨਾ ਰਮੇਸ਼ ਨੂੰ ਫੋਨ ਕਰਕੇ ਪੁੱਛਣ ਲੱਗੀ, ਤੁਸੀਂ ਕਦੋਂ ਆ ਰਹੇ ਹੋ, ਤੁਹਾਨੂੰ ਛੁੱਟੀਆਂ ਕਦੋਂ ਨੇ? ਤਾਂ ਉਸਨੇ ਕਿਹਾ, ਇਸ ਵਾਰੀ ਹੋ ਸਕਦਾ ਮੈਨੂੰ ਛੁੱਟੀ ਨਾ ਮਿਲੇ, ਮੈਂ ਤਿਉਹਾਰਾਂ ਦੇ ਨੇੜੇ ਹੀ ਆਊਂਗਾ। ਮੈਂ ਛੁੱਟੀ ਲਈ ਅਰਜ਼ੀ ਲਾ ਦਿੱਤੀ ਹੈ, ਜੇ ਮਨਜ਼ੂਰ ਹੋ ਗਈ ਤਾਂ ਹੀ ਆਵਾਂਗਾ, ਨਹੀਂ ਆ ਸਕਦਾ। ਉਸਨੇ ਕਿਹਾ, ਜੇ ਤੁਸੀਂ ਨਹੀਂ ਆ ਸਕਦੇ, ਮੈਂ ਬੱਚਿਆਂ ਨੂੰ ਲੈ ਕੇ ਪੇਕੇ ਜਾ ਰਹੀ ਹਾਂ। ਗਰਮੀ ਦੀਆਂ ਛੁੱਟੀਆਂ ਨੇ, ਇੱਕ ਮਹੀਨਾ ਮੈਂ ਉੱਥੇ ਹੀ ਰਹਿਣਾ ਹੈ। ਉਹ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ। ਪੇਕੇ ਜਾਣ ਤੋਂ ਪਹਿਲਾਂ ਉਹ ਰਸੋਈ ਦਾ ਸਾਰਾ ਸਮਾਨ ਖਤਮ ਕਰਕੇ ਬਸ ਆਪਣੀ ਸੱਸ ਲਈ ਡੱਬੇ ਵਿੱਚ ਆਟਾ ਤੇ ਥੋੜ੍ਹੀ ਜਿਹੀ ਦਾਲ ਰੱਖ ਗਈ ਕਿ ਇਸ ਨੂੰ ਬਣਾ ਕੇ ਖਾ ਲਈਂ। ਕੋਈ ਸਬਜ਼ੀ ਤੇ ਕੋਈ ਹੋਰ ਰਾਸ਼ਨ ਵੀ ਉਸ ਨੇ ਘਰ ਨਹੀਂ ਰੱਖਿਆ ਸੀ। ਉਹ ਸਾਰਾ ਰਾਸ਼ਨ ਤਾਂ ਸੁਮਿਤਰਾ ਜੀ ਦੇ 10 ਦਿਨਾਂ ਦਾ ਵੀ ਨਹੀਂ ਸੀ। ਹੁਣ ਉਸ ਨੂੰ ਸਮਝ ਨਹੀਂ ਆਉਂਦਾ ਸੀ ਕਿ ਉਹ ਕੀ ਖਾਵੇ ਤੇ ਕੀ ਬਣਾਵੇ। ਹੁਣ ਉਸ ਦੀ ਨੂੰਹ ਉਸ ਨੂੰ ਕੁਝ ਪੈਸੇ ਦੇ ਕੇ ਵੀ ਨਹੀਂ ਗਈ ਉਹ ਸਮਾਨ ਵੀ ਮੰਗਵਾ ਲਵੇ। ਭੁੱਖੀ ਪਿਆਸੀ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਇੰਨੀ ਮਿਹਨਤ ਨਾਲ ਪੁੱਤ ਨੂੰ ਪੜ੍ਹਾਇਆ, ਪਰਮਾਤਮਾ ਨੇ ਉਸ ਨੂੰ ਨੌਕਰੀ ਲਾ ਦਿੱਤੀ। ਅੱਜ ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਉਹ ਇੱਕ ਰੋਟੀ ਲਈ ਤਰਸ ਰਹੀ ਸੀ। ਇੰਨਾ ਤਾਂ ਉਹ ਉਦੋਂ ਨਹੀਂ ਤਰਸਦੀ ਸੀ ਜਦੋਂ ਲੋਕਾਂ ਦੇ ਘਰ ਭਾਂਡੇ ਮਾਂਜਦੀ ਸੀ, ਜਦੋਂ ਦੂਜਿਆਂ ਦੇ ਘਰ ਵਿੱਚ ਕੰਮ ਕਰਦੀ ਸੀ। ਇੰਨੇ ਪੈਸੇ ਤਾਂ ਉਦੋਂ ਕਮਾ ਲੈਂਦੀ ਸੀ ਕਿ ਆਪਣਾ ਤੇ ਆਪਣੇ ਪੁੱਤ ਦਾ ਢਿੱਡ ਚੰਗੀ ਤਰ੍ਹਾਂ ਭਰ ਸਕੇ ਤੇ ਉਸ ਨੂੰ ਪੜ੍ਹਾ ਸਕੇ। ਅੱਜ ਤਾਂ ਪੁੱਤ ਦੀ ਨੌਕਰੀ ਵੀ ਲੱਗ ਗਈ ਸੀ, ਪਰ ਫਿਰ ਵੀ ਨੂੰਹ ਨੇ ਉਸ ਨੂੰ ਭੁੱਖੇ ਮਰਨ ਲਈ ਛੱਡ ਦਿੱਤਾ ਸੀ। ਇੰਨੇ ਨੂੰ ਸੁਮਿਤਰਾ ਜੀ ਉਹਨਾਂ ਨੂੰ ਵਿਹੜੇ ਵਿੱਚ ਕੁਝ ਖੜਕਾ ਹੁੰਦਾ ਸੁਣਾਈ ਦਿੱਤਾ। ਸੁਮਿਤਰਾ ਜੀ ਨੇ ਦੇਖਿਆ ਕਿ ਵਿਹੜੇ ਵਿੱਚ ਕੌਣ ਹੈ, ਮੈਂ ਬਾਹਰ ਜਾ ਕੇ ਵੇਖਦੀ ਹਾਂ। ਉਹ ਆਪਣੀ ਮੰਜੀ ਤੋਂ ਉੱਠ ਕੇ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਚੱਕਰ ਖਾ ਕੇ ਜ਼ਮੀਨ ਤੇ ਗਿਰ ਗਈ।
ਕਿਉਂਕਿ 2-3 ਦਿਨਾਂ ਤੋਂ ਕੁਝ ਵੀ ਨਹੀਂ ਖਾਧਾ ਸੀ ਤੇ ਉਸ ਦੇ ਸਰੀਰ ਵਿੱਚ ਕਮਜ਼ੋਰੀ ਆ ਗਈ ਸੀ। ਪਰ ਜਦ ਹੋਸ਼ ਆਇਆ ਤਾਂ ਵੇਖਿਆ ਸਾਹਮਣੇ ਉਸ ਦਾ ਪੁੱਤ ਖੜ੍ਹਾ ਸੀ। ਉਸ ਨੇ ਕੰਧ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਖੜ੍ਹਾ ਕੀਤਾ। ਸੁਮਿਤਰਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ ਸੀ। ਆਪਣੇ ਪੁੱਤ ਵੱਲ ਗਈ ਤੇ ਸਿਰ 'ਤੇ ਹੱਥ ਰੱਖ ਕੇ ਕਿਹਾ, ਪੁੱਤ, ਤੂੰ ਅਚਾਨਕ ਕਿਵੇਂ ਆ ਗਿਆ? ਤੇਰੀ ਘਰਵਾਲੀ ਤਾਂ ਕਹਿ ਰਹੀ ਸੀ ਕਿ ਤੂੰ ਇਸ ਵਾਰੀ ਨਹੀਂ ਆਉਣਾ ਹੈ, ਉੱਥੇ ਹੀ ਰਹਿਣਾ ਹੈ ਤੇ ਤੈਨੂੰ ਛੁੱਟੀ ਨਹੀਂ ਮਿਲੀ। ਰਮੇਸ਼ ਆਪਣੀ ਮਾਂ ਵੱਲ ਟਿਕ-ਟਿਕੀ ਲਾ ਕੇ ਵੇਖ ਰਿਹਾ ਸੀ। ਸੁਮਿਤਰਾ ਜੀ ਨੇ ਕਿਹਾ, ਪੁੱਤ, ਮੇਰੇ ਵੱਲ ਕੀ ਦੇਖ ਰਿਹਾ ਹੈ? ਕੁਝ ਬੋਲਦਾ ਕਿਉਂ ਨਹੀਂ? ਉਸ ਨੇ ਆਪਣੀਆਂ ਭਿੱਜੀਆਂ ਅੱਖਾਂ ਨਾਲ ਕਿਹਾ, ਮਾਂ, ਕਿੰਨਾ ਝੂਠ ਬੋਲੇਂਗੀ? ਆਪਣੇ ਪੁੱਤ ਨੂੰ ਕਦੇ ਕੁਝ ਨਹੀਂ ਦੱਸਿਆ। ਕਿਉਂ ਨਹੀਂ ਦੱਸਿਆ ਮੀਨਾ ਤੇਰੇ ਨਾਲ ਅਜਿਹਾ ਵਰਤਾਅ ਕਰਦੀ ਹੈ? ਉਹ ਤਾਂ ਮੈਨੂੰ ਗੁਆਂਢ ਦੀ ਸੀਤਾ ਚਾਚੀ ਨੇ ਦੱਸਿਆ। ਉਸ ਨੇ ਮੈਨੂੰ ਤੇਰੇ ਹਾਲਾਤ ਦੱਸੇ। ਉਸ ਨੇ ਮੈਨੂੰ ਦੱਸਿਆ ਮੀਨਾ ਆਪਣੇ ਪੇਕੇ ਗਈ ਹੈ ਬੱਚਿਆਂ ਨੂੰ ਤੇ ਘਰ ਵਿੱਚ ਰਾਸ਼ਨ ਪਾਣੀ ਸਭ ਖਤਮ ਹੈ। ਉਹ ਤੈਨੂੰ ਪੈਸੇ ਵੀ ਨਹੀਂ ਦੇ ਕੇ ਗਈ। ਭੁੱਖ ਦੇ ਮਾਰੇ ਤੇਰੀ ਬੁਰੀ ਹਾਲਤ ਹੈ। ਮੈਨੂੰ ਇੰਨਾ ਹੱਕ ਨਹੀਂ ਕਿ ਮਾਂ ਮੈਂ ਤੇਰੇ ਦੁੱਖ ਵਿੱਚ ਸ਼ਾਮਲ ਹੋ ਸਕਾਂ, ਜਾਂ ਫਿਰ ਤੈਨੂੰ ਆਪਣੇ ਪੁੱਤ 'ਤੇ ਭਰੋਸਾ ਨਹੀਂ ਰਿਹਾ? ਕਹਿੰਦੇ ਹੀ ਰਮੇਸ਼ ਮਾਂ ਦੇ ਗਲੇ ਲੱਗ ਗਿਆ। ਦੋਨੋਂ ਰੋਣ ਲੱਗੇ। ਥੋੜ੍ਹੀ ਦੇਰ ਬਾਅਦ ਰਮੇਸ਼ ਆਪਣੀ ਮਾਂ ਨੂੰ ਪੁੱਛਣ ਲੱਗਾ, ਮਾਂ, ਦੱਸ ਕੀ ਖਾਏਂਗੀ? ਮੈਂ ਤੇਰੇ ਲਈ ਹੁਣੇ ਬਣਾ ਕੇ ਲਿਆਉਣਾ। ਮਾਂ ਨੇ ਕਿਹਾ, ਪੁੱਤ, ਬਸ ਦੋ ਰੋਟੀਆਂ ਦੇ ਦੇ, ਬਹੁਤ ਭੁੱਖ ਲੱਗੀ ਹੈ। ਰਮੇਸ਼ ਰਸੋਈ ਵਿੱਚ ਗਿਆ, ਸਾਰੇ ਡੱਬੇ ਖਾਲੀ ਸੀ। ਨਾ ਆਟਾ ਸੀ, ਨਾ ਚੌਲ ਸੀ ਤੇ ਨਾ ਹੀ ਖਾਣ ਪੀਣ ਦਾ ਕੋਈ ਹੋਰ ਸਮਾਨ ਸੀ। ਉਸ ਨੂੰ ਮੀਨਾ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਤਾਂ ਉਸ ਨੂੰ ਹਰ ਮਹੀਨੇ ਰਾਸ਼ਨ ਦੇ ਪੈਸੇ ਭੇਜਦਾ ਸੀ ਤੇ ਮਾਂ ਦੇ ਲਈ ਅਲੱਗ ਤੋਂ ਪੈਸੇ ਦਿੰਦਾ ਸੀ, ਕੁਝ ਪੈਸੇ ਮਾਂ ਨੂੰ ਦੇ ਦੇਈਂ। ਪਰ ਮੀਨਾ ਨੇ ਤਾਂ ਉਸ ਦੀ ਮਾਂ 'ਤੇ ਬਹੁਤ ਜ਼ੁਲਮ ਕੀਤੇ ਸੀ। ਨਾ ਹੀ ਉਸ ਨੂੰ ਕੁਝ ਖਾਣ ਨੂੰ ਦਿੰਦੀ, ਉੱਪਰੋਂ ਸਾਰੇ ਘਰ ਦਾ ਕੰਮ ਕਰਵਾਉਂਦੀ। ਮੇਰੀ ਮਾਂ ਦੀ ਪੂਰੀ ਜ਼ਿੰਦਗੀ ਕੰਮ ਕਰਦੇ ਨਿਕਲ ਗਈ। ਬੁਢਾਪੇ ਵਿੱਚ ਮੇਰੀ ਘਰਵਾਲੀ ਕੰਮ ਕਰਵਾਉਂਦੀ ਹੈ। ਇਹ ਸੋਚ ਕੇ ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਹ ਬਾਜ਼ਾਰ ਗਿਆ ਤੇ ਸਾਰਾ ਰਾਸ਼ਨ ਲੈ ਕੇ ਆਇਆ। ਮਾਂ ਦੇ ਹੱਥ ਵਿੱਚ ਪੈਸੇ ਦਿੱਤੇ ਕਿ ਜੇ ਤੈਨੂੰ ਲੋੜ ਪਵੇ ਇਹਨਾਂ ਪੈਸਿਆਂ ਨੂੰ ਆਪਣੇ ਹਿਸਾਬ ਨਾਲ ਖਰਚ ਕਰੀਂ। ਉਹ ਆਪਣੀ ਘਰਵਾਲੀ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਉਸ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ। ਇਸ ਲਈ ਉਸ ਨੇ ਚੁੱਪਚਾਪ ਪੂਰੇ ਘਰ ਵਿੱਚ CCTV camera ਲਾ ਦਿੱਤੇ ਅਤੇ ਉਸ ਕੈਮਰੇ ਦਾ ਸਾਰਾ ਐਕਸ਼ਨ ਆਪਣੇ ਫੋਨ ਵਿੱਚ ਲੈ ਲਿਆ ਸੀ, ਕਿਉਂਕਿ ਉਹ ਆਪਣੇ ਫੋਨ ਦੇ ਰਾਹੀਂ ਆਪਣੀ ਘਰਵਾਲੀ ਉੱਤੇ ਨਜ਼ਰ ਰੱਖਣਾ ਚਾਹੁੰਦਾ ਸੀ। ਇਸ ਗੱਲ ਬਾਰੇ ਉਸ ਨੇ ਆਪਣੀ ਮਾਂ ਨੂੰ ਵੀ ਨਹੀਂ ਦੱਸਿਆ ਸੀ। ਕੁਝ ਦਿਨ ਰੁਕਣ ਤੋਂ ਬਾਅਦ ਵਾਪਸ ਚਲਾ ਗਿਆ ਤੇ ਆਪਣੀ ਮਾਂ ਨੂੰ ਕਹਿ ਗਿਆ ਕਿ ਮੇਰੇ ਆਉਣ ਬਾਰੇ ਮੀਨਾ ਨੂੰ ਨਹੀਂ ਦੱਸਣਾ ਤੇ ਅਗਲੇ ਮਹੀਨੇ ਮੈਂ ਫੇਰ ਆਊਂਗਾ। ਉਸ ਤੋਂ ਬਾਅਦ ਰਮੇਸ਼ ਚਲਾ ਗਿਆ ਸੀ। ਘਰ ਵਿੱਚ ਉਹ ਹਰੇਕ ਰਾਸ਼ਨ ਦੀ ਚੀਜ਼ ਪਾ ਕੇ ਗਿਆ ਸੀ ਤੇ ਕਹਿ ਗਿਆ ਸੀ, ਮਾਂ, ਮੇਰੀਆਂ ਹਲੇ ਛੁੱਟੀਆਂ ਬਾਕੀ ਨੇ, ਮੈਂ ਫੇਰ ਆਊਂਗਾ। ਇੱਕ ਹਫ਼ਤੇ ਬਾਅਦ ਮੀਨਾ ਆਪਣੇ ਬੱਚਿਆਂ ਨੂੰ ਲੈ ਕੇ ਪੇਕਿਆਂ ਤੋਂ ਆ ਗਈ ਸੀ। ਆਉਂਦੇ ਹੀ ਸੱਸ 'ਤੇ ਹੁਕਮ ਚਲਾਉਣ ਲੱਗੀ, ਕਹਿਣ ਲੱਗੀ, ਬੁੱਢੀ, ਰਸੋਈ 'ਚ ਜਾ ਕੇ ਮੇਰੇ ਲਈ ਚਾਹ ਲੈ ਕੇ ਆ, ਮੈਂ ਬਹੁਤ ਥੱਕ ਗਈ ਹਾਂ, ਮੈਂ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਹਾਂ। ਡਰਦੇ ਮਾਰੇ ਸੁਮਿਤਰਾ ਜੀ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗੀ ਤੇ ਨੂੰਹ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ। ਡਰਦੇ ਮਾਰੇ ਉਹ ਚਾਹ ਬਣਾ ਕੇ ਨੂੰਹ ਦੇ ਕਮਰੇ ਵਿੱਚ ਦੇ ਕੇ ਆਈ। ਉਸ ਤੋਂ ਬਾਅਦ ਦੁਪਹਿਰ ਦੀ ਰੋਟੀ ਬਣਾਉਣ ਲੱਗੀ। ਸੁਮਿਤਰਾ ਜੀ ਆਪਣੀ ਨੂੰਹ ਦਾ ਖਾਣਾ ਮੇਜ਼ 'ਤੇ ਰੱਖ ਦਿੱਤਾ ਅਤੇ ਉਹ ਬੜੇ ਰੋਹਬ ਨਾਲ ਬੈਠ ਕੇ ਦੁਪਹਿਰ ਦੀ ਰੋਟੀ ਖਾ ਰਹੀ ਸੀ। ਸੁਮਿਤਰਾ ਜੀ ਨੇ ਬਚਿਆ ਖੁਚਿਆ ਖਾਣਾ ਖਾ ਲਿਆ ਸੀ ਅਤੇ ਉਸ ਤੋਂ ਬਾਅਦ ਆਪਣੇ ਕਮਰੇ ਵਿੱਚ ਚਲੀ ਗਈ। ਹੁਣ ਸੁਮਿਤਰਾ ਜੀ ਨੂੰ ਆਰਾਮ ਕਰਨ ਨੂੰ ਦਿਲ ਕਰ ਰਿਹਾ ਸੀ, ਪਰ ਸ਼ਾਮ ਨੂੰ ਮੀਨਾ ਰਸੋਈ ਵਿੱਚ ਗਈ ਦੇਖਦੀ ਹੈ ਕਿ ਸਾਰੇ ਡੱਬਿਆਂ ਵਿੱਚ ਰਾਸ਼ਨ ਹੈ। ਦੇਖ ਕੇ ਹੈਰਾਨ ਹੋ ਗਈ ਤੇ ਸੁਮਿਤਰਾ ਜੀ ਕੋਲ ਜਾ ਕੇ ਉੱਚੀ ਉੱਚੀ ਬੋਲਣ ਲੱਗੀ ਕਿ ਬੁੜੀਏ, ਇਹ ਰਾਸ਼ਨ ਕਿੱਥੋਂ ਲੈ ਕੇ ਆਈ ਐ? ਤੈਨੂੰ ਰਾਸ਼ਨ ਕੌਣ ਦੇ ਗਿਆ ਤੇ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਇੰਨੀਆਂ ਚੀਜ਼ਾਂ ਬੁਢੇਪੇ 'ਚ ਖਾਣ ਦੀ ਕੀ ਲੋੜ ਹੈ? ਜੇ ਦਾਲ ਰੋਟੀ ਖਾਂਦੀ ਕਿਧਰੇ ਨਾ ਮਰ ਜਾਂਦੀ। ਉਹਨਾਂ ਨੇ ਕਿਹਾ, ਧੀਏ, ਤੂੰ ਮੇਰੇ ਲਈ ਰਾਸ਼ਨ ਕਦੋਂ ਛੱਡ ਕੇ ਗਈ ਸੀ? ਜਿਹੜਾ ਤੂੰ ਛੱਡ ਕੇ ਗਈ ਸੀ ਉਹ ਤਾਂ ਬਸ 10 ਦਿਨਾਂ ਦਾ ਹੀ ਸੀ। ਮੈਨੂੰ ਵੀ ਤਾਂ ਭੁੱਖ ਲੱਗਦੀ ਹੈ। ਮੈਂ ਇਸ ਰਾਸ਼ਨ ਨੂੰ ਨਾਲ ਵਾਲੀ ਦੁਕਾਨ ਤੋਂ ਉਧਾਰ ਲੈ ਕੇ ਆਈ ਹਾਂ। ਤੇ ਉਸ ਨੂੰ ਕਿਹਾ ਕਿ ਪੈਸੇ ਮੇਰਾ ਪੁੱਤ ਦੇ ਦਊਗਾ। ਤੇ ਉਸ ਨੇ ਮੀਨਾ ਨੂੰ ਇਹ ਵੀ ਨਹੀਂ ਦੱਸਿਆ ਸੀ ਕਿ ਰਮੇਸ਼ ਆਇਆ ਸੀ, ਕਿਉਂਕਿ ਰਮੇਸ਼ ਮਨਾ ਕਰਕੇ ਗਿਆ ਸੀ। ਦੁਕਾਨ ਤੋਂ ਉਧਾਰ ਦੀ ਗੱਲ ਸੁਣ ਕੇ ਮੀਨਾ ਨੂੰ ਹੋਰ ਗੁੱਸਾ ਚੜ੍ਹ ਗਿਆ ਅਤੇ ਉਸ ਨੇ ਗੁੱਸੇ ਵਿੱਚ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਪਤਾ ਨਹੀਂ ਕਿੰਨੇ ਪੈਸਿਆਂ ਦਾ ਰਾਸ਼ਨ ਲੈ ਕੇ ਆਈ ਐ ਤੇ ਕਿਸ ਨੂੰ ਪੁੱਛ ਕੇ ਦੁਕਾਨ 'ਤੇ ਗਈ ਸੀ। ਇੱਕ ਵਾਰੀ ਮੈਨੂੰ ਫੋਨ ਕਰਕੇ ਪੁੱਛ ਲੈਂਦੀ ਕਿ ਕੀ ਲੈ ਕੇ ਆਉਣਾ, ਫਾਲਤੂ ਪੈਸੇ ਬਰਬਾਦ ਕਰ ਦਿੱਤੇ। ਅੱਗੇ ਤੋਂ ਬਿਨਾਂ ਪੁੱਛੇ ਕੁਝ ਨਾ ਲੈ ਕੇ ਆਈਂ, ਨਹੀਂ ਤਾਂ ਤੇਰੇ ਲਈ ਚੰਗਾ ਨਹੀਂ ਹੋਊਗਾ। ਦੁਪਹਿਰ ਦੀ ਰੋਟੀ ਤੋਂ ਬਾਅਦ ਮੀਨਾ ਨੇ ਉਸ ਨੂੰ ਕਿਹਾ ਕਿ ਸ਼ਾਮ ਦੀ ਰੋਟੀ ਦੀ ਤਿਆਰੀ ਕਰ ਲੈ ਤੇ ਰਸੋਈ ਵਿੱਚ ਭਾਂਡਿਆਂ ਦਾ ਢੇਰ ਲੱਗਿਆ ਹੈ, ਮੈਂ ਕਮਰੇ 'ਚ ਆਰਾਮ ਕਰਨ ਲੱਗੀ ਹਾਂ, ਹਾਲੇ ਬਾਕੀ ਕੰਮ ਨਹੀਂ ਹੋਏ, ਜਾ ਕੇ ਕੱਪੜੇ ਧੋ ਲੈ, ਭਾਂਡੇ ਸਾਫ਼ ਕਰ ਲੈ, ਘਰ ਬਹੁਤ ਗੰਦਾ ਹੋਇਆ ਪਿਆ ਹੈ, ਸ਼ਾਮ ਦੀ ਰੋਟੀ ਦੀ ਤਿਆਰੀ ਵੀ ਕਰਨੀ ਹੈ। ਸੁਮਿਤਰਾ ਜੀ ਕੰਮ ਕਰਦੇ ਕਰਦੇ ਥੱਕ ਗਈ ਸੀ ਤੇ ਨੂੰਹ ਤੋਂ ਡਰਦੇ ਹੋਏ ਫੇਰ ਵੀ ਕੰਮ ਕਰ ਰਹੀ ਸੀ। ਸੁਮਿਤਰਾ ਜੀ ਨੇ ਸਾਰਾ ਕੰਮ ਕਰਨ ਤੋਂ ਬਾਅਦ ਮੀਨਾ ਨੂੰ ਕਿਹਾ, ਮੇਰੇ ਗੋਡੇ 'ਚ ਦਰਦ ਹੈ, ਸਬਜ਼ੀ ਬਣ ਗਈ, ਰੋਟੀ ਤੂੰ ਬਣਾ ਲਈ। ਮੀਨਾ ਬੋਲਣ ਲੱਗੀ, ਮੈਂ ਕਿਉਂ ਰੋਟੀ ਬਣਾਵਾਂ? ਜਦੋਂ ਕੋਈ ਕੰਮ ਕਰਨ ਨੂੰ ਕਹੋ ਤਾਂ ਤੂੰ ਬਹਾਨੇ ਬਣਾਉਣੀ ਹੈ। ਜੇ ਇੰਨੀ ਕੰਮ ਚੋਰੀ ਕਰਨੀ, ਇੱਥੋਂ ਚਲੀ ਕਿਉਂ ਨਹੀਂ ਜਾਂਦੀ? ਕਿਉਂ ਮੇਰਾ ਜੀਣਾ ਹਰਾਮ ਕੀਤਾ ਹੈ? ਮੈਨੂੰ ਸਕੂਨ ਨਾਲ ਤੂੰ ਕਿਉਂ ਨਹੀਂ ਰਹਿਣ ਦਿੰਦੀ? ਮੈਨੂੰ ਤੂੰ ਬਿਲਕੁਲ ਚੰਗੀ ਨਹੀਂ ਲੱਗਦੀ। ਜੇ ਤੂੰ ਕੰਮ ਨਹੀਂ ਕਰਨਾ ਤਾਂ ਇਸ ਘਰ ਵਿੱਚ ਤੂੰ ਨਹੀਂ ਰਹਿ ਸਕਦੀ। ਸੁਮਿਤਰਾ ਜੀ ਉਸ ਦੀਆਂ ਗੱਲਾਂ ਸੁਣ ਕੇ ਬਹੁਤ ਦੁਖੀ ਹੋ ਰਹੀ ਸੀ। ਚੁੱਪਚਾਪ ਜਾ ਕੇ ਰਸੋਈ ਵਿੱਚ ਰੋਟੀ ਬਣਾਉਣ ਲੱਗੀ। ਉਹ ਆਪਣੀ ਅੱਖਾਂ ਨੂੰ ਹੰਝੂ ਪੂੰਝ ਰਹੀ ਸੀ ਤੇ ਕੰਮ ਕਰ ਰਹੀ ਸੀ। ਇੱਕ ਹਫ਼ਤੇ ਬਾਅਦ ਸੁਮਿਤਰਾ ਜੀ ਦੀ ਸਿਹਤ ਅਚਾਨਕ ਖਰਾਬ ਹੋ ਗਈ। ਉਹਨਾਂ ਦੇ ਗੋਡਿਆਂ ਵਿੱਚ ਦਰਦ ਸੀ ਤੇ ਨਾਲੇ ਉਹਨਾਂ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ।
ਹੁਣ ਉਹਨਾਂ ਤੋਂ ਉੱਠਿਆ ਨਹੀਂ ਜਾ ਰਿਹਾ ਸੀ। ਉਹ ਆਪਣੇ ਕਮਰੇ ਵਿੱਚ ਪਈ ਸੀ। ਨੂੰਹ ਨੂੰ ਸਾਰੇ ਘਰ ਦੇ ਕੰਮ ਕਰਨੇ ਪੈ ਰਹੇ ਸੀ ਤੇ ਗੁੱਸੇ ਵਿੱਚ ਬੋਲੀ ਜਾ ਰਹੀ ਸੀ। ਕਦੀ ਭਾਂਡੇ ਚੁੱਕ-ਚੁੱਕ ਮਾਰਦੀ, ਇੱਧਰ ਤੋਂ ਉੱਧਰ ਬੋਲਦੀ ਫਿਰਦੀ ਸੀ। ਸੁਮਿਤਰਾ ਜੀ ਆਪਣੀ ਨੂੰਹ ਦੇ ਗੁੱਸੇ ਨੂੰ ਦੇਖ ਰਹੀ ਸੀ ਤੇ ਅੰਦਰ ਹੀ ਅੰਦਰ ਡਰ ਰਹੀ ਸੀ। ਉਹਨਾਂ ਨੂੰ ਬਹੁਤ ਭੁੱਖ ਲੱਗ ਰਹੀ ਸੀ, ਪਰ ਕੁਝ ਮੰਗਣ ਦੀ ਹਿੰਮਤ ਨਾ ਹੋਈ। ਫਿਰ ਉਹਨਾਂ ਨੇ ਆਪਣੇ ਪੋਤੇ ਨੂੰ ਕੋਲ ਬੁਲਾ ਕੇ ਕਿਹਾ ਕਿ ਆਪਣੀ ਮਾਂ ਨੂੰ ਕਹਿ ਕੇ ਮੇਰੇ ਲਈ ਦੋ ਰੋਟੀਆਂ ਲਿਆ ਦੇ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੀਨਾ ਰੋਟੀਆਂ ਦੀ ਗੱਲ ਸੁਣ ਕੇ ਹੋਰ ਉੱਚੀ ਬੋਲਣ ਲੱਗੀ ਤੇ ਇੱਕ ਥਾਲੀ ਵਿੱਚ ਦੋ ਰੋਟੀਆਂ ਰੱਖ ਕੇ ਆਪਣੀ ਸੱਸ ਦੇ ਅੱਗੇ ਸੁੱਟ ਦਿੱਤੀਆਂ। ਉਹਨਾਂ ਨੇ ਹਿੰਮਤ ਕਰਕੇ ਆਪਣੀ ਨੂੰਹ ਨੂੰ ਕਿਹਾ ਕਿ ਕੁਝ ਰੋਟੀ ਦੇ ਨਾਲ ਖਾਣ ਲਈ ਕੋਈ ਸਬਜ਼ੀ ਤਾਂ ਦੇ ਦੇ। ਉਹ ਗੁੱਸੇ ਵਿੱਚ ਉਹਨਾਂ ਕੋਲ ਆਈ ਤੇ ਹੁਣ ਮੰਜੀ ਤੇ ਉਹ ਉਸਨੇ ਧੱਕਾ ਦੇ ਦਿੱਤਾ, ਜਿਸ ਤਰ੍ਹਾਂ ਸੁਮਿਤਰਾ ਜੀ ਥੱਲੇ ਗਿਰ ਗਈ। ਰੋਟੀ ਵਾਲੀ ਥਾਲੀ ਉਸਨੇ ਚੁੱਕ ਕੇ ਵਿਹੜੇ ਵਿੱਚ ਸੁੱਟ ਦਿੱਤੀ ਸੀ। CCTV ਵਿੱਚ ਰਮੇਸ਼ ਆਪਣੀ ਘਰਵਾਲੀ ਦੀ ਸਾਰੀ ਹਰਕਤ ਦੇਖ ਗਿਆ ਸੀ। ਉਹ ਬਹੁਤ ਜ਼ਿਆਦਾ ਦੁਖੀ ਹੋ ਰਿਹਾ ਸੀ। ਦਿਲ ਕਰ ਰਿਹਾ ਸੀ ਕਿ ਘਰ ਜਾ ਕੇ ਆਪਣੀ ਘਰਵਾਲੀ ਦੇ ਦੋ ਥੱਪੜ ਮਾਰੇ ਤੇ ਉਸ ਨੂੰ ਘਰੋਂ ਕੱਢ ਦੇਵੇ। ਉਹ ਆਪਣੀ ਮਾਂ ਦੀ ਇੰਨੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਪਾ ਰਿਹਾ ਸੀ। ਉਸ ਨੂੰ ਹੈਰਾਨੀ ਹੋ ਰਹੀ ਸੀ ਕਿ ਮੀਨਾ ਮੇਰੀ ਮਾਂ ਨਾਲ ਕਿੱਦਾਂ ਦਾ ਵਰਤਾਅ ਕਰ ਰਹੀ ਹੈ। ਦੂਜੇ ਦਿਨ ਟ੍ਰੇਨ ਵਿੱਚ ਬੈਠ ਕੇ ਆਪਣੇ ਘਰ ਆ ਗਿਆ ਸੀ। ਮੀਨਾ ਰਸੋਈ ਵਿੱਚ ਖੜ੍ਹੀ ਚਾਹ ਬਣਾ ਰਹੀ ਸੀ। ਸਿੱਧਾ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਤੇ ਬਿਮਾਰ ਮਾਂ ਦੀ ਹਾਲਤ ਵੇਖ ਕੇ ਦੁਖੀ ਹੋ ਗਿਆ। ਰਸੋਈ ਵਿੱਚੋਂ ਮੀਨਾ ਬੋਲਦੀ ਹੋਈ ਆ ਰਹੀ ਸੀ, 4 ਦਿਨ ਹੋ ਗਏ ਤੈਨੂੰ ਆਰਾਮ ਕਰਦੀ ਨੂੰ, ਰਸੋਈ 'ਚ ਭਾਂਡਿਆਂ ਦਾ ਢੇਰ ਲੱਗਿਆ, ਇਸ ਨੂੰ ਸਾਫ਼ ਕਰ, ਘਰ ਦੀ ਸਾਫ਼ ਸਫਾਈ ਕਰਨ ਤੋਂ ਪਈ ਐ ਤੇ ਤੂੰ ਮਹਾਰਾਣੀ ਬਣ ਕੇ ਇੱਥੇ ਮੰਜੀ 'ਤੇ ਪਈ ਆਰਾਮ ਕਰ ਰਹੀ ਐ। ਮੇਰੀ ਸਿਹਤ ਠੀਕ ਨਹੀਂ, ਮੈਨੂੰ ਚੱਕਰ ਆ ਰਹੇ ਨੇ, ਮੈਂ ਕਿੱਦਾਂ ਕੰਮ ਕਰਾਂ? ਬੁੱਢੀ ਕੰਮ ਨਾ ਕਰਨ ਦੇ ਤਾਂ ਤੂੰ ਬਹਾਨੇ ਲੱਭਦੀ ਆਂ। ਤੂੰ ਪਹਿਲਾਂ ਵੀ ਤਾਂ ਲੋਕਾਂ ਦੇ ਘਰ ਕੰਮ ਕਰਦੀ ਸੀ, ਭਾਂਡੇ ਮਾਂਜਦੀ ਸੀ, ਸਫਾਈਆਂ ਕਰਦੀ ਸੀ। ਚੱਲ ਹੁਣ ਛੇਤੀ ਉੱਠ ਕੇ ਘਰ ਦੇ ਸਾਰੇ ਕੰਮ ਕਰ। ਰਮੇਸ਼ ਆਪਣੀ ਮਾਂ ਕੋਲ ਉੱਠ ਕੇ ਰਸੋਈ ਵਿੱਚ ਗਿਆ ਤੇ ਆਪਣੀ ਘਰਵਾਲੀ ਦੇ ਮੂੰਹ ਦੇ ਉੱਤੇ ਉਸਨੇ ਜ਼ੋਰਦਾਰ ਥੱਪੜ ਮਾਰਿਆ। ਰਮੇਸ਼ ਨੂੰ ਆਪਣੇ ਸਾਹਮਣੇ ਦੇਖ ਕੇ ਮੀਨਾ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ ਤੇ ਕਹਿਣ ਲੱਗੀ, ਰਮੇਸ਼ ਤੁਸੀਂ ਕਦੋਂ ਆਏ? ਮੈਨੂੰ ਦੱਸਿਆ ਵੀ ਨਹੀਂ ਤੁਸੀਂ ਆ ਰਹੇ ਹੋ। ਰਮੇਸ਼ ਨੇ ਕਿਹਾ, ਚੰਗਾ ਹੋਇਆ ਮੈਂ ਤੈਨੂੰ ਨਹੀਂ ਦੱਸਿਆ ਕਿ ਮੈਂ ਆ ਰਿਹਾ। ਜੇ ਮੈਂ ਤੈਨੂੰ ਦੱਸ ਦਿੰਦਾ ਮੈਂ ਤੇਰਾ ਇਹ ਵਾਲਾ ਰੂਪ ਕਿੱਦਾਂ ਦੇਖਦਾ ਕਿ ਤੂੰ ਮੇਰੀ ਬੁੜੀ ਮਾਂ ਨਾਲ ਕਿੱਦਾਂ ਦਾ ਵਰਤਾਅ ਕਰਦੀ ਐ। ਰਮੇਸ਼ ਨੇ ਉਸ ਨੂੰ ਬਹੁਤ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਤੇਰੀ ਅਸਲੀਅਤ ਮੇਰੇ ਸਾਹਮਣੇ ਆ ਗਈ, ਤੂੰ ਮੇਰੇ ਪਿੱਛੋਂ ਕੀ ਕਰਦੀ ਐ? ਉਸ ਨੇ ਕਿਹਾ, ਤੁਹਾਨੂੰ ਕੋਈ ਭੁਲੇਖਾ ਹੈ, ਮੈਂ ਮਾਂ ਦਾ ਬਹੁਤ ਧਿਆਨ ਰੱਖਦੀ ਹਾਂ, ਜੇ ਕੁਝ ਆਖਿਆ ਤਾਂ ਉਹਨਾਂ ਨੂੰ ਪੁੱਛੋ। ਸੁਮਿਤਰਾ ਜੀ ਦਾ ਹੱਥ ਫੜ ਕੇ ਕੋਲ ਲੈ ਗਈ। ਸੁਮਿਤਰਾ ਜੀ ਨੂੰ ਅੱਖਾਂ ਦਿਖਾਉਂਦੇ ਕਹਿਣ ਲੱਗੀ, ਪੁੱਛ ਲਓ ਮਾਂ ਜੀ ਤੋਂ ਜੇ ਮੈਂ ਕੁਝ ਗਲਤ ਕੀਤਾ ਹੋਵੇ, ਇਹਨਾਂ ਦਾ ਧਿਆਨ ਰੱਖਦੀ ਹਾਂ। ਸੁਮਿਤਰਾ ਜੀ ਨੇ ਮੀਨਾ ਤੋਂ ਡਰਦੇ ਹੋਏ ਹਾਂ ਵਿੱਚ ਹਾਂ ਮਿਲਾ ਦਿੱਤੀ ਸੀ ਕਿ ਮੇਰਾ ਬਹੁਤ ਧਿਆਨ ਰੱਖਦੀ ਹੈ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਪੁੱਤ ਤਾਂ ਛੁੱਟੀ ਆਉਂਦਾ ਹੈ, ਉਹ ਤੋਂ ਬਾਅਦ ਚਲਾ ਜਾਊਗਾ, ਜੇ ਉਸ ਦੇ ਖਿਲਾਫ ਕੁਝ ਕਹੂਗੀ ਤਾਂ ਪਤਾ ਨਹੀਂ ਉਸ ਨਾਲ ਕੀ ਕਰੂਗੀ।
ਰਮੇਸ਼ ਸਾਰੀਆਂ ਗੱਲਾਂ ਸਮਝ ਗਿਆ ਸੀ। ਉਸ ਨੇ ਮੀਨਾ ਦੀ ਗੱਲ ਤੇ ਫੇਰ ਥੱਪੜ ਮਾਰਿਆ। ਮੀਨਾ ਨੇ ਕਿਹਾ, ਤੁਹਾਨੂੰ ਮਾਂ ਨੇ ਕਹਿ ਤਾਂ ਦਿੱਤਾ ਕਿ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦੀ, ਤੁਸੀਂ ਇੰਨੇ ਗੁੱਸੇ ਵਿੱਚ ਕਿਉਂ ਹੋ? ਰਮੇਸ਼ ਨੇ ਉਸ ਦੇ ਸਾਹਮਣੇ ਪੂਰੇ ਮਹੀਨੇ ਦੀ ਰਿਕਾਰਡਿੰਗ ਖੋਲ੍ਹ ਕੇ ਰੱਖ ਦਿੱਤੀ। CCTV ਵਿੱਚ ਰਿਕਾਰਡਿੰਗ ਵੇਖ ਕੇ ਮੀਨਾ ਦੇ ਹੋਸ਼ ਉੱਡ ਗਏ ਸੀ। ਉਸ ਨੇ ਕਿਹਾ, ਤੂੰ ਮੇਰੀ ਮਾਂ ਤੋਂ ਕੰਮ ਕਰਵਾਉਂਦੀ ਹੈ, ਉਸ ਨੂੰ ਖਾਣ ਨੂੰ ਕੁਝ ਨਹੀਂ ਦਿੰਦੀ, ਉਸ ਤੇ ਜ਼ੁਲਮ ਕਰਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਰਿਕਾਰਡਿੰਗ ਦੇਖ ਕੇ ਉਸ ਦੇ ਹੋਸ਼ ਉੱਡ ਗਏ ਸੀ, ਅੱਖਾਂ ਸਾਹਮਣੇ ਹਨੇਰਾ ਆ ਗਿਆ ਸੀ। ਉਸ ਨੂੰ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਉਸ ਦੀ ਪੋਲ ਖੁੱਲ੍ਹ ਗਈ ਹੋਵੇ। ਉਸ ਨੇ ਰਮੇਸ਼ ਤੋਂ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਇੱਦਾਂ ਨਹੀਂ ਕਰੂੰਗੀ। ਪਰ ਉਹ ਮੀਨਾ ਦੀ ਗੱਲ ਨਹੀਂ ਸੁਣ ਰਿਹਾ ਸੀ। ਰਮੇਸ਼ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਸੀ। ਮੀਨਾ ਇਹ ਸੁਣ ਕੇ ਬਹੁਤ ਡਰ ਗਈ ਸੀ ਕਿ ਪੁਲਿਸ ਪਤਾ ਨਹੀਂ ਮੇਰੇ ਨਾਲ ਕੀ ਕਰੂਗੀ। ਉਸ ਤੋਂ ਬਾਅਦ ਮੀਨਾ ਨੇ ਆਪਣੀ ਸੱਸ ਦੇ ਸਾਹਮਣੇ ਜਾ ਕੇ ਉਸ ਨੂੰ ਕਹਿਣ ਲੱਗੀ ਕਿ ਮੈਂ ਅੱਗੇ ਤੋਂ ਇੱਦਾਂ ਨਹੀਂ ਕਰੂੰਗੀ, ਜੇ ਮੈਨੂੰ ਪੁਲਿਸ ਫੜ ਕੇ ਲੈ ਗਈ ਤਾਂ ਮੇਰੇ ਬੱਚੇ ਦਾ ਕੀ ਹੋਊਗਾ। ਉਸ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਮੈਂ ਤੈਨੂੰ ਨਹੀਂ ਛੱਡਾਂਗਾ, ਕਿਉਂਕਿ ਉਸ ਨੂੰ ਬਹੁਤ ਗੁੱਸਾ ਆਇਆ ਹੋਇਆ ਸੀ। ਉਹ ਬਾਰ-ਬਾਰ ਮਾਫੀ ਮੰਗ। ਰਮੇਸ਼ ਨੇ ਸੁਮਿਤਰਾ ਜੀ ਦੇ ਸਮਝਾਉਣ ਤੋਂ ਤੇ ਬਾਰ-ਬਾਰ ਕਹਿਣ ਤੋਂ ਪੁਲਿਸ ਨੂੰ ਵਾਪਸ ਭੇਜ ਦਿੱਤਾ। ਪਰ ਉਸ ਨੇ ਕਿਹਾ ਕਿ ਜੇ ਅੱਗੇ ਤੋਂ ਮੇਰੀ ਮਾਂ ਦੇ ਨਾਲ ਕੁਝ ਵੀ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਭੁੱਖੇ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਅਗਲੀ ਵਾਰ ਮੈਂ ਤੈਨੂੰ ਮਾਫ ਨਹੀਂ ਕਰਨਾ। ਸੁਮਿਤਰਾ ਜੀ ਦੇ ਘਰ ਵਿੱਚ CCTV camera ਲੱਗੇ ਸੀ। ਜੇ ਉਸ ਨੇ ਕੁਝ ਵੀ ਗਲਤ ਕੀਤਾ, ਫਿਰ ਉਸ ਨੇ ਹੌਲੀ-ਹੌਲੀ ਆਪਣੇ ਸੁਭਾਅ ਨੂੰ ਬਦਲ ਲਿਆ ਸੀ। ਹੁਣ ਉਸ ਨੂੰ ਸਮਝ ਆ ਗਿਆ ਸੀ। ਉਹ ਆਪਣੀ ਸੱਸ ਨਾਲ ਸਹੀ ਪੇਸ਼ ਆਉਂਦੀ, ਉਸ ਦਾ ਧਿਆਨ ਰੱਖਦੀ। ਰਮੇਸ਼ ਆਪਣੀ ਨੌਕਰੀ ਤੇ ਜਾਣ ਤੋਂ ਪਹਿਲਾਂ ਉਸ ਨੂੰ ਕਹਿ ਰਿਹਾ ਸੀ ਕਿ ਮੇਰੀ ਮਾਂ ਨੂੰ ਬਿਲਕੁਲ ਠੀਕ ਰੱਖੀਂ, ਕੈਮਰੇ ਵਿੱਚ ਮੈਂ ਸਭ ਦੇਖ ਸਕਦਾ ਕਿ ਤੂੰ ਕੀ ਕਰਦੀ ਐ। ਹੁਣ ਉਹ ਆਪਣੀ ਸੱਸ ਦਾ ਪੂਰਾ ਧਿਆਨ ਰੱਖਦੀ ਸੀ ਤੇ ਉਹ ਉਸ ਦੇ ਹਰ ਇੱਕ ਹਰਕਤ ਦੇ ਉੱਤੇ ਨਜ਼ਰ ਰੱਖਦਾ ਸੀ।